ਮਜ਼ਦੂਰ ਸੰਘਰਸ਼ ਕਮੇਟੀ ਦਾ ਕੋਰ ਕਮੇਟੀ ਮੈਂਬਰ ਆ। ਆਹ ਗੁਰਦਾਸਪੁਰ ਦੇ ਵਿੱਚ ਖੜ੍ਹੇ ਆ, ਜਿਹੜਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਆ, ਜਿਹਦੇ ਉੱਤੇ ਕਿਸਾਨਾਂ ਦੀ ਮੰਗ ਆ ਕਿ 2013 ਐਕਟ ਦੇ ਅਨੁਸਾਰ ਮਾਰਕੀਟ ਰੇਟ ਦਾ ਚਾਰ ਗੁਣਾ, 30% ਉਜਾੜਾ ਭੱਤਾ ਤੇ 70% ਲੋਕਾਂ ਦੀ ਸਹਿਮਤੀ, ਉਹਦੇ ਮੁਤਾਬਕ ਜਿਹੜੇ ਪੈਸੇ ਦਿੱਤੇ ਜਾਣ। ਪਰ ਉਹ ਇਹਨਾਂ ਨੇ ਸਾਰਾ ਕੁਝ ਤੋੜ ਕੇ ਤੇ ਡੀਸੀ ਰੇਟ ਨਾਲ ਪੈਸੇ ਦਿੱਤੇ ਆ। ਜਦੋਂ ਵਾਰ-ਵਾਰ ਪ੍ਰਸ਼ਾਸਨ ਦੇ ਨਾਲ ਸਾਡੀ ਗੱਲਬਾਤ ਚੱਲਦੀ ਆ, ਲਗਭਗ ਪ੍ਰਸ਼ਾਸਨ ਦੇ ਨਾਲ 17 ਮੀਟਿੰਗਾਂ ਲੱਗ ਚੁੱਕੀਆਂ। ਇਹ ਕਹਿੰਦੇ ਆ ਵੀ ਠੀਕ ਆ, ਤੁਸੀਂ ਐਪਲੀਕੇਸ਼ਨਾਂ ਪਾਓ, ਅਸੀਂ ਜਿਹੜੇ ਆ ਅਵਾਰਡ ਵਧਾ ਦਿੰਦੇ ਆ। ਪਰ ਜਿੱਦਣ ਅਸੀਂ ਐਪਲੀਕੇਸ਼ਨਾਂ ਪਾਉਣ ਜਾਂਦੇ ਆ, ਉਦਣ ਸਾਡੇ ਖੇਤਾਂ ਦੇ ਵਿੱਚ ਪੁਲਿਸ ਦੀਆਂ ਧਾੜਾਂ ਤੇ ਨਾਲ ਨੈਸ਼ਨਲ ਹਾਈਵੇ ਦੇ ਅਧਿਕਾਰੀ ਆ ਕੇ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਕਰਦੇ ਆ। ਡੀਆਈਜੀ ਬਾਰਡਰ ਏਰੀਆ ਨਾਲ ਵੀ ਸਾਡੀ ਗੱਲ ਹੋਈ ਆ, ਉਹ ਕਹਿੰਦੇ ਆ ਭਈ ਤੁਸੀਂ ਇੱਦਾਂ ਕਰੋ, ਜਿਹੜੀ ਜ਼ਮੀਨ ਤੇ ਲੋਕਾਂ ਨੇ ਪੈਸੇ ਚੁੱਕੇ ਆ, ਅਸੀਂ ਉੱਥੇ ਮਿੱਟੀ ਪਾ ਲੈਂਦੇ ਆ। ਅਸੀਂ ਇਹ ਵੀ ਮੀਟਿੰਗਾਂ ਦੇ ਵਿੱਚ ਮੰਨ ਗਏ, ਪਰ ਹੁਣ ਜਿੱਥੇ ਪੈਸੇ ਨਹੀਂ ਚੁੱਕੇ ਜਾਂ ਜਿਨ੍ਹਾਂ ਪਟੀਸ਼ਨਾਂ ਪਾਈਆਂ ਰੇਟ ਵਧਾਉਣ ਵਾਸਤੇ, ਉੱਥੇ ਵੀ ਲਗਾਤਾਰ ਇਹਨਾਂ ਨੇ ਆ ਕੇ ਆਪਣੀਆਂ ਪੋਕਲੈਨਾਂ ਲਾ ਕੇ ਕਬਜ਼ੇ ਕੀਤੇ ਆ। ਅੱਜ ਅਸੀਂ ਫੈਸਲਾ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਇਹਨਾਂ ਦੇ ਕੀਤੇ ਕਬਜ਼ੇ ਤੋੜਨ ਜਾ ਰਹੇ ਹਾਂ। ਬਿਲਕੁਲ ਆ ਚੰਦ ਕਦਮਾਂ ਦੇ ਉੱਤੇ ਜਿੱਥੇ ਇਹਨਾਂ ਕਬਜ਼ਾ ਕੀਤਾ, ਤੋੜਨ ਜਾਵਾਂਗੇ ਤੇ ਉਹਨੂੰ ਹਰ ਹਾਲਤ ਕਬਜ਼ੇ ਨੂੰ ਤੋੜਾਂਗੇ। ਜਿੰਨਾ ਚਿਰ ਸਾਡੇ ਖਾਤਿਆਂ ਦੇ ਵਿੱਚ ਵਧੇ ਰੇਟ ਨਾਲ ਪੈਸੇ ਨਹੀਂ ਪਾ ਦਿੰਦੇ, ਓਨਾ ਚਿਰ ਜਿਨ੍ਹਾਂ ਪੈਸੇ ਨਹੀਂ ਚੁੱਕੇ, ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਕਰਨ ਦਿਆਂਗੇ। ਅਸੀਂ ਬਿਲਕੁਲ ਸ਼ਾਂਤਮਈ ਹਾਂ। ਜੇ ਸਰਕਾਰ ਨੇ ਕੋਈ ਵਾਧਾ ਘਾਟਾ ਕਰਨ ਦਾ ਯਤਨ ਕੀਤਾ ਤੇ ਫਿਰ ਪੰਜਾਬ ਦੇ ਵਿੱਚ ਸਵੇਰੇ ਅੱਗ ਲੱਗੂਗੀ। ਇਹ ਫੈਸਲਾ ਭਗਵੰਤ ਮਾਨ ਦੀ ਸਰਕਾਰ ਕਰ ਲੇ। ਬਿਲਕੁਲ ਸ਼ਾਂਤਮਈ।
ਪ੍ਰਧਾਨ ਜੀ, ਇਹਦੇ 'ਚ ਜਿੱਦਣ ਪਹਿਲੇ ਦਿਨ ਆਏ ਆ ਇਹ ਕਬਜ਼ੇ ਕਰਨ, ਜਿਹੜੇ ਕੁਝ ਪੁਲਿਸ ਮੁਲਾਜ਼ਮ ਵੀ ਸੀ, ਉਹਨਾਂ ਨੇ ਜਥੇਬੰਦੀ ਦੇ ਝੰਡੇ ਪਾੜੇ, ਝੰਡੇ ਖੋਹੇ, ਨਾ ਝੰਡੇ ਦਿੱਤੇ ਤੇ ਨਾ ਉਹਨਾਂ ਤੋਂ ਕੋਈ ਕਾਰਵਾਈ ਕਰਨ ਦੀ ਮੰਗ ਕਰੋਗੇ ਜੀ?
ਇੱਕ ਵਾਰ ਨਹੀਂ, ਇੱਥੇ ਚੀਮਾ ਖੁੱਡੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਬੀਬੀ ਨੂੰ ਚਪੇੜ ਵੀ ਮਾਰੀ ਆ। ਲਗਾਤਾਰ ਕੋਈ ਲਗਭਗ ਸਾਡੀਆਂ 17 ਮੀਟਿੰਗਾਂ ਜਿਹੜੀਆਂ ਪ੍ਰਸ਼ਾਸਨ ਦੇ ਨਾਲ ਹੋ ਗਈਆਂ, ਪਰ ਉਹਦੇ ਵਿੱਚ ਜਦੋਂ ਇਹ ਖੇਤਾਂ 'ਚ ਆਉਂਦੇ ਆ, ਖੇਤਾਂ ਦੇ ਵਿੱਚ ਵੀ ਸਾਡੀਆਂ ਮੀਟਿੰਗਾਂ ਲੱਗਦੀਆਂ, ਪਰ ਸਾਨੂੰ ਲਗਾਤਾਰ ਖੇਤਾਂ ਦੇ ਵਿੱਚ ਰੋਇਆ ਗਿਆ। 27 ਤਰੀਕ ਨੂੰ ਝੰਡੇ ਵੀ ਪਾੜੇ ਗਏ ਆ। ਇੱਕ ਬਜ਼ੁਰਗ ਦੀ ਪੱਗ ਲਾਹ ਕੇ ਇੱਕ ਪੁਲਿਸ ਵਾਲੇ ਨੇ ਪੈਰਾਂ ਦੇ ਥੱਲੇ ਰੋਲੀ ਆ। ਮਤਲਬ ਬੇਅਦਬੀ ਜਿਹੜੀ ਕੀਤੀ ਗਈ ਆ। ਅਸੀਂ ਕਹਿਣਾ ਚਾਹੁੰਦੇ, ਭਗਵੰਤ ਮਾਨਾ, ਤੂੰ ਕਹਿੰਦਾ ਬੰਬੀ ਵਾਲੇ ਕੋਠਿਆਂ ਦੇ ਵਿੱਚੋਂ ਨਿਕਲੇ ਆ, ਬੰਬੀ ਵਾਲੇ ਕੋਠੇ ਦੇ ਵਿੱਚੋਂ ਆਹ ਨਿਕਲੇ ਲੋਕ। ਤੇਰੀ ਸਰਕਾਰ ਇਸ ਵੇਲੇ ਬੰਬੀ ਵਾਲੇ ਕੋਠੇ ਦੇ ਵਿੱਚੋਂ ਨਹੀਂ ਨਿਕਲੀ। ਉਹ ਸਰਕਾਰ ਜਿਹੜੀ ਆ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੀ ਆ ਤੇ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਚੱਲ ਕੇ ਕਿਸਾਨਾਂ ਤੇ ਮਜ਼ਦੂਰਾਂ ਦਾ ਘਾਣ ਕਰ ਰਹੀ ਆ। ਬਿਲਕੁਲ ਨਹੀਂ ਝੱਲਾਂਗੇ। ਇਹ ਨਿਰੀ ਜਲਾਲਤ ਆ। ਵੱਡੇ ਪੱਧਰ ਤੇ ਬੀਬੀਆਂ ਸਾਡੇ ਨਾਲ ਆ, ਲੜਾਂਗੇ, ਹਰ ਹਾਲਤ ਦੇ ਵਿੱਚ ਲੜਾਂਗੇ। ਇਹਦੇ ਵਾਸਤੇ ਕੋਈ ਵੀ ਕੁਰਬਾਨੀ ਕਰਨੀ ਪਵੇ, ਤਿਆਰ ਬਰ ਤਿਆਰ ਬੈਠੇ।